ਸੋਸ਼ਲ ਮੀਡੀਆ ਤੇ ਅੱਜਕੱਲ੍ਹ ਲੋਕ Viral ਹੋਣ ਦੇ ਲਈ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ ਤੇ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਵੀ ਪਾਉਂਦੇ ਨੇ, ਤੇ ਵੀਡੀਓਜ਼ ਬਣਾਉਣ ਦਾ ਤਰੀਕਾ ਕਈ ਵਾਰ ਅਜਿਹਾ ਹੁੰਦਾ ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ Viral ਹੁੰਦਾ, ਫਿਰ ਚਾਹੇ ਉਹ ਕੋਈ ਸਟੰਟਬਾਜ਼ੀ ਹੋਵੇ, ਫਿਰ ਚਾਹੇ ਉਹ ਇਕੱਲੀ ਗੱਡੀ ਦੀ ਵੀਡੀਓ ਪਾਉਣੀ ਹੋਵੇ। ਤੇ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ Viral ਹੋਈ, ਜਿਸ ਤੇ ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੰਡੀ ਜੀਪ ਤੇ ਇੱਕ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਇੰਨੀ ਕੁ ਜ਼ਿਆਦਾ Viral ਹੋਈ ਕਿ ਇਹ ਸਿੱਧੀ ਪੁਲਿਸ ਤੱਕ ਪਹੁੰਚੀ। ਤੇ ਜਿੱਦਾਂ ਹੀ ਇਹ ਵੀਡੀਓ ਪੁਲਿਸ ਵੇਖਦੀ ਹੈ ਤਾਂ ਪੁਲਿਸ ਦੇ ਵੱਲੋਂ ਇਸ ਵੀਡੀਓ ਤੇ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਇੱਕ ਤਾਂ ਚਲਾਨ ਕੱਟਿਆ ਗਿਆ ਤੇ ਦੂਜਾ ਤੁਹਾਨੂੰ ਦੱਸ ਦਈਏ ਕਿ ਗੱਡੀ ਵੀ ਬੌਂਡ ਕਰ ਦਿੱਤੀ ਗਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਖਰੜ ਤੋਂ ਸਾਹਮਣੇ ਆ ਰਿਹਾ ਹੈ। ਖਰੜ ਪੁਲਿਸ ਦੇ ਵੱਲੋਂ ਸਟੰਟਬਾਜ਼ੀ, ਸੋਸ਼ਲ ਮੀਡੀਆ ਤੇ ਸਟੰਟਬਾਜ਼ੀ ਕਰਨ ਤੇ ਸਖਤ ਕਾਰਵਾਈ ਕੀਤੀ ਗਈ ਹੈ। ਜਿੱਦਾਂ ਹੀ ਸੋਸ਼ਲ ਮੀਡੀਆ ਤੇ Viral ਹੋਈ ਵੀਡੀਓ ਪੁਲਿਸ ਤੱਕ ਪਹੁੰਚੀ ਤੇ ਪੁਲਿਸ ਦੇ ਵੱਲੋਂ ਨਾਲ ਦੀ ਨਾਲ ਇਹ ਸਟੈਪ ਜਿਹੜਾ ਚੱਕਿਆ ਜਾਂਦਾ ਹੈ, ਕਾਰਵਾਈ ਕੀਤੀ ਜਾਂਦੀ ਹੈ। ਤੇ ਹੁਣ ਸੋਸ਼ਲ ਮੀਡੀਆ ਤੇ ਵੀ ਪੁਲਿਸ ਦੀ ਪੂਰੀ ਬਾਜ ਅੱਖ ਹੈ, ਪੁਲਿਸ ਤੋਂ ਬਚਣਾ ਹੁਣ ਨਾਮੁਮਕਿਨ ਹੋ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ Viral ਹੁੰਦੀਆਂ ਨੇ, ਜਿਸ ਦੇ ਵਿੱਚ ਲੋਕ ਅਜੀਬ ਤਰੀਕੇ ਦੇ ਨਾਲ ਸਟੰਟ ਕਰਦੇ ਨਜ਼ਰ ਆਉਂਦੇ ਨੇ। ਤੇ ਜੇਕਰ ਤੁਸੀਂ ਵੀ ਉਹਨਾਂ ਵਿਅਕਤੀਆਂ ਚੋਂ ਇੱਕ ਹੋ ਜੋ ਕਿ ਸੋਸ਼ਲ ਮੀਡੀਆ ਤੇ Viral ਹੋਣ ਦੇ ਲਈ ਅਜੀਬ ਤਰੀਕੇ ਦੇ ਨਾਲ ਵੀਡੀਓਜ਼ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ Viral ਹੋਣ ਦੇ ਲਈ ਸਟੰਟਬਾਜ਼ੀ ਕਰਦੇ ਨੇ, ਤਾਂ ਹੁਣ ਤੁਹਾਨੂੰ ਵੀ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਪੁਲਿਸ ਕਾਫੀ ਜ਼ਿਆਦਾ ਸਖਤ ਹੋ ਚੁੱਕੀ ਹੈ। ਤੇ ਜੇਕਰ ਤੁਹਾਡੀ ਵੀ ਕੋਈ ਅਜਿਹੀ ਵੀਡੀਓ ਪੁਲਿਸ ਤੱਕ ਪਹੁੰਚੀ ਤਾਂ ਕਿਤੇ ਤੁਹਾਡੇ ਨਾਲ ਵੀ ਅਜਿਹਾ ਨਾ ਹੋ ਜਾਵੇ ਜਿਵੇਂ ਕਿ ਇਸ ਵਿਅਕਤੀ ਦੇ ਨਾਲ ਹੋਇਆ। ਇਸ ਦੀ ਜਿਹੜੀ ਲੰਡੀ ਜੀਪ ਹੈ ਉਹ ਵੀ ਬੌਂਡ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਚਲਾਨ ਵੀ ਕੱਟਿਆ ਗਿਆ ਹੈ।
ਮੈਂ ਸੀ ਕਰਮਵੀਰ, ਥਾਣਾ ਸਦਰ ਖਰੜ। ਤੇ ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰ ਰਹੀ ਸੀਗੀ। ਉਹ ਗੱਡੀ ਅਸੀਂ ਮਤਲਬ ਲੱਭ ਕੇ ਸੌੜਾ ਪਿੰਡ ਦੇ ਅਵਤਾਰ ਸਿੰਘ ਸਾਨੂੰ ਜਸਵੰਤ ਸਿੰਘ ਜੀ, ਪਿੰਡ ਸੌੜਾ ਹਮ, ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ ਹੈ।
ਹੂੰ
ਦੋ ਸੌ ਸੱਤ ਮੋਟਰ ਵਹੀਕਲ ਐਕਟ 'ਚ ਇੰਪਾਊਂਡ ਕਰਤੀ ਹੈ।
ਕੌਣ ਕੌਣ ਸੀਗੇ ਉਸ ਵਿੱਚ?
ਉਹਦੇ 'ਚ ਅਵਤਾਰ ਸਿੰਘ ਦੀ ਸੀਗੀ, ਨਾਲ ਉਹਦੇ ਨਾਲ ਹੋਰ ਦੋ ਚਾਰ ਮੁੰਡੇ ਸੀਗੇ ਜੀ।
ਹੂੰ ਹੂੰ ਕਿਹੜੀ ਜਗ੍ਹਾ ਸੀਗੀ ਇਹ?
ਇਹ ਵੀ ਇਹ ਨਹੀਂ ਪਤਾ ਵੀ ਇਹਨੂੰ ਛਬੀਲ ਲਾਈ ਸੀ, ਉੱਥੇ ਉਹ ਕੁੜੀ ਆਈ ਸੀ ਤੇ ਕੁੜੀ ਨੇ ਵੀਡੀਓ Viral ਕੀਤੀ ਸੀ ਉਹ।
ਹੂੰ ਹੂੰ ਤਾਂ ਉਸ ਤੋਂ ਬਾਅਦ ਬੌਂਡ ਕੋਈ ਚਲਾਨ ਕੀਤਾ, ਕੀ ਕਾਰਵਾਈ ਕੀਤੀ?
ਇਹ ਬੰਦ ਕਰਤੀ ਗੱਡੀ ਜੀ ਦੋ ਸੌ ਸੱਤ ਚ।
ਕੋਈ ਚਲਾਨ ਵੀ ਕੱਟਿਆ?
ਚਲਾਨ ਕੱਟਤਾ ਜੀ।
ਕੋਈ ਹੋਰ ਕੋਈ ਜਾਣਕਾਰੀ?
ਹੋਰ ਨਹੀਂ ਕੋਈ ਯਾਰ, ਕੋਈ ਬੰਦ ਕਰਤੀ ਸੀ ਗੱਡੀ ਆਪਾਂ ਨੇ।